ਨਾਲ ਗੱਲਬਾਤ ਕਰਨ ਦੇ ਲਈ ਮਾਝੇ ਦਾ ਬਹੁਤ ਚਰਚਿਤ ਕਬੱਡੀ ਖਿਡਾਰੀ, ਗੋਪੀ ਫਰਿੰਦੀਪੁਰ ਦਾ ਸ਼ਾਗਿਰਦ ਪ੍ਰੀਤ ਲਾਧੂਵਾਲਾ। ਪ੍ਰੀਤ ਲੱਧੂ ਪਹਿਲੀ ਵਾਰ ਕੈਨੇਡਾ ਦੀ ਧਰਤੀ ਤੇ ਕਬੱਡੀ ਖੇਡਣ ਆਉਂਦੇ ਨੇ ਔਰ ਪ੍ਰੀਤ ਹੋਰਾਂ ਨਾਲ ਉਹਨਾਂ ਦੇ ਹੁਣ ਤੱਕ ਦੇ ਕਬੱਡੀ ਦੇ ਸਫ਼ਰ ਦੀ ਗੱਲਬਾਤ ਕਰਦੇ ਹਾਂ। ਪ੍ਰੀਤ, ਸਭ ਤੋਂ ਪਹਿਲਾਂ ਤਾਂ ਤੁਹਾਡਾ ਲਾਈਵ ਕਬੱਡੀ ਤੇ ਬਹੁਤ ਬਹੁਤ ਸਵਾਗਤ ਹੈ।
Thank you ਭਾਜੀ, ਮੈਂ ਲਾਈਵ ਕਬੱਡੀ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਪ੍ਰਦੀਪ, ਇਹ ਪੂਰੀ ਦੁਨੀਆ ਜਾਣਦੀ ਹੈ ਕਿ ਤੁਸੀਂ ਗੋਪੀ ਫਰਿੰਦੀਪੁਰ ਦੇ ਸ਼ਾਗਿਰਦ ਹੋ। ਗੋਪੀ ਹੋਰਾਂ ਨਾਲ ਮੇਲ ਕਿੱਦਾਂ ਹੁੰਦਾ?
ਉਹਨਾਂ ਦਾ ਭਾਜੀ ਇਦਾਂ, ਮੈਂ ਓਪਨ ਹੀ ਖੇਡਦਾ ਸੀ, ਪਰ ਬੀ ਗ੍ਰੇਡ ਦੇ ਮੈਚ ਖੇਡਦਾ ਪਿਆ ਸੀਗਾ ਤੇ ਮੈਚ ਖੇਡ ਕੇ ਗਰਾਊਂਡ 'ਚ ਬੈਠੇ ਸੀਗੇ ਤੇ ਉਹਨਾਂ ਇਦਾਂ ਹੀ ਬੈਠੇ ਨੂੰ ਹੀ ਅੰਗਾਂ ਪੈਰਾਂ ਵੱਲ ਵੇਖ ਕੇ, ਸਰੀਰ ਵੱਲ ਵੇਖ ਕੇ ਆਵਾਜ਼ ਮਾਰੀ ਮੈਨੂੰ।
ਤੇ ਉਹ ਕਿਹੜਾ ਵਰ੍ਹਾ ਸੀ ਔਰ ਕਿੰਨਾ ਚਿਰ ਹੋਇਆ ਗੋਪੀ ਫਰਿੰਦੀਪੁਰ ਹੋਰਾਂ ਦੀ ਸ਼ਾਗਿਰਦੀ ਕਰਦਿਆਂ ਨੂੰ?
ਉਹ ਜੀ 26 ਮਾਰਚ 2019 ਸੀਗਾ।
ਉਦੋਂ ਤੋਂ ਲੈ ਕੇ ਹੁਣ ਤੱਕ ਆਪਣੇ ਆਪ 'ਚ, ਆਪਣੀ ਖੇਡ 'ਚ ਕੀ ਬਦਲਾਅ ਦੇਖਦੇ ਹੋ?
ਬਹੁਤ ਕੁਝ ਸਿੱਖਣ ਨੂੰ ਮਿਲਿਆ ਹਨਾ ਅੱਗੇ ਆ ਕੇ, ਜਿੱਦਾਂ ਬਹੁਤ ਵਧੀਆ ਉਹਨਾਂ ਗਾਈਡ ਕੀਤਾ, ਚੰਗੇ ਮਾੜੇ ਬਾਰੇ ਦੱਸਿਆ, ਗੇਮ ਪਲੇ ਕਰਨ ਬਾਰੇ ਦੱਸਿਆ, ਵੀ ਉਹਨਾਂ ਕਰਕੇ ਹੀ ਵਧੀਆ ਕੋਚਿੰਗ ਦੇਣ ਕਰਕੇ ਇੱਥੋਂ ਤੱਕ ਪਹੁੰਚ ਗਏ। ਜੇ ਹੋ ਸਕਦਾ ਉਹ ਬਾਂਹ ਨਾ ਫੜਦੇ ਤੇ ਖੈਰ ਇੱਥੇ ਨਾ ਪਹੁੰਚਦੇ।
ਤੁਹਾਡੀ ਖੇਡ 'ਚ ਐਗਰੈਸਿਵ ਬਹੁਤ ਆ, ਬੜੇ ਕਈ ਵਾਰੀ ਗਰਮ ਹੋ ਕੇ ਖੇਡਦੇ ਹੋ, ਥਾਪੀ ਮਾਰ ਕੇ ਖੇਡਦੇ ਹੋ। ਇਹ ਸੁਭਾਵਿਕ ਤੌਰ ਤੇ ਆ ਜਾਂ ਜਦੋਂ ਗੇਮ ਦਾ ਰੰਗ ਬਦਲਦਾ ਉਹਨੂੰ ਦੇਖ ਕੇ ਇਹ ਚੀਜ਼ਾਂ ਹੋ ਜਾਂਦੀਆਂ ਨੇ?
ਨਹੀਂ ਭਾਜੀ, ਇਹ ਸਿਰਫ ਗੇਮ ਗੇਮ ਤੱਕ ਹੀ ਆ। ਜੇ ਆਪਾਂ ਪੂਰੇ ਜੋਸ਼ ਨਾਲ ਨਹੀਂ ਖੇਡਾਂਗੇ, ਗੁੱਸੇ ਨਾਲ ਮਨ ਚੋਂ ਅੰਦਰੋਂ, ਫਿਰ ਉਹ ਗੇਮ ਨਹੀਂ ਆਪਾਂ ਵਧੀਆ ਪਲੇ ਕਰਾਂਗੇ। ਜੇ ਅੰਦਰ ਜੋਸ਼ ਆ ਤੇ ਫਿਰ ਅਗਰੈਸਿਵ ਤਾਂ ਹੋਣਾ ਹੀ ਪੈਂਦਾ ਥੋੜਾ ਜਿਹਾ, ਬਸ ਗਰਾਊਂਡ ਤੋਂ ਬਾਹਰ ਨਾਰਮਲ ਹੀ ਆ।
ਜਿਵੇਂ ਤੁਸੀਂ ਇਕੱਲੇ ਸ਼ੋਅ ਮੈਚ ਬਹੁਤ ਜ਼ਿਆਦਾ ਖੇਡਦੇ ਹੋ ਮਾਝੇ ਦੇ ਵਿੱਚ, ਔਰ ਇਹਦੇ ਔਰ ਪੂਰੇ ਦਿਨ ਟੂਰਨਾਮੈਂਟ ਖੇਡਣ ਤੇ ਇੱਕੋ ਸ਼ੋਅ ਮੈਚ ਖੇਡਣ 'ਚ ਫਰਕ ਕਿੰਨਾ ਆ?
ਜਿਹੜੇ ਸ਼ੋਅ ਮੈਚ ਆ ਜੀ, ਉਹ ਇੱਕ ਹੀ ਮੈਚ ਹੁੰਦਾ ਆ, ਜਿੱਦਾਂ ਵੀ ਫਾਈਨਲ ਵਰਗਾ ਇੱਕੋ ਮੈਚ ਹੋ ਜਾਂਦਾ ਹੈ। ਟੂਰਨਾਮੈਂਟ ਥੋੜੇ ਹੁੰਦੇ ਆ ਵੀ ਜਿੱਦਾਂ ਸਾਰੇ ਮੈਚ ਹੀ ਖੇਡਣੇ ਪੈਂਦੇ, ਕੋਈ ਚੰਗਾ ਕੋਈ ਮਾੜਾ, ਪਰ ਜਿਹੜਾ ਸ਼ੋਅ ਮੈਚ ਹੁੰਦਾ ਉਹ ਇੱਕੋ ਹੀ ਫਾਈਨਲ ਵਰਗਾ ਹੁੰਦਾ, ਉਹ 'ਚ ਚੋਟੀ ਦੇ ਪਲੇਅਰ ਹੁੰਦੇ ਆ ਜਿੱਦਾਂ, ਤੇ ਮਾਝੇ 'ਚ ਉਹੀ ਮਾਝੇ 'ਚ ਪਸੰਦ ਕਰਦੇ ਆ ਜ਼ਿਆਦਾਤਰ।
ਨਹੀਂ, ਜਦੋਂ ਕਈ ਵਾਰੀ ਆਪਾਂ ਇੱਕੋ ਦਿਨ 'ਚ ਇੱਕ ਮੈਚ ਖੇਡਣਾ, ਇੱਕ ਦਿਨ ਪੂਰਾ ਟੂਰਨਾਮੈਂਟ ਖੇਡਣਾ, ਉਹ ਚੀਜ਼ ਦਾ ਫਰਕ ਨਹੀਂ ਪੈਂਦਾ ਥਕਾਵਟ ਤੇ, ਜਾਂ ਸਰੀਰ ਉਸ ਚੀਜ਼ ਲਈ ਤਿਆਰ ਰਹਿੰਦਾ?
ਨਹੀਂ ਭਾਜੀ, ਕੋਈ ਫਰਕ ਨਹੀਂ ਪੈਂਦਾ, ਉਹ ਸਭ ਦੀ ਤਿਆਰੀ ਹੋ ਜਾਂਦੀ ਆ। ਜਿੱਦਾਂ ਸ਼ੋਅ ਮੈਚ ਖੇਡਣਾ, ਰੈਸਟ ਮਿਲ ਜਾਂਦੀ ਆ ਸਾਰਾ ਦਿਨ, ਬਸ ਇੰਨਾ ਕੁ ਆ। ਤੇ ਜੇ ਆਪਾਂ ਕਲੱਬਾਂ ਖੇਡਣੀਆਂ ਵਾ ਟੂਰਨਾਮੈਂਟ, ਫਿਰ ਥੋੜਾ ਟਾਈਮ ਨਾਲ ਜਾਣਾ ਪੈਂਦਾ, ਰੈਸਟ ਘੱਟ ਮਿਲਦੀ ਆ।
ਪਹਿਲੀ ਵਾਰ ਬਾਹਰ ਖੇਡਣ ਆਏ ਹੋ?
ਹਾਂਜੀ, ਪਹਿਲੀ ਵਾਰ।
ਸੋ ਅੱਜ ਤੁਹਾਡਾ ਪਹਿਲਾ ਮੈਚ ਆ ਜਿਹੜਾ ਹੁਣ ਤੁਸੀਂ ਖੇਡੋਗੇ?
ਹਾਂਜੀ, ਪਹਿਲਾ ਮੈਚ ਭਾਜੀ।
ਤੇ ਜੇ ਅਗਰ ਤੁਹਾਡੇ ਉਸਤਾਦ ਜੀ ਗੋਪੀ ਫਰਿੰਦੀਪੁਰ ਜੀ ਦੇਖਦੇ ਹੋਣ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹੂੰਗਾ ਕਿ ਬਹੁਤ ਬਹੁਤ ਉਹਨਾਂ ਦਾ thank you. ਮੈਂ ਉਹਨਾਂ ਦੇਣ ਹੀ ਨਹੀਂ ਦੇ ਸਕਦਾ, ਜਿਹੜੀ ਮੇਨ ਗੱਲ ਆ, ਜਿੱਥੋਂ ਇੱਥੋਂ ਤੱਕ ਆਇਆ ਉਹਨਾਂ ਕਰਕੇ ਆਇਆ, ਜੇ ਉਹ ਨਾ ਬਾਂਹ ਫੜਦੇ ਖੈਰ ਨਾ ਆਉਂਦਾ।
ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਅਸੀਂ ਉਮੀਦ ਕਰਦੇ ਹਾਂ ਕਿ ਗੋਪੀ ਫਰਿੰਦੀਪੁਰ ਦੀਆਂ ਜਿਹੜੀਆਂ ਉਮੀਦਾਂ ਨੇ, ਤੁਸੀਂ ਉਹਨਾਂ ਤੇ ਖਰੇ ਉਤਰੋਗੇ।
ਹਾਂਜੀ, ਜ਼ਰੂਰ ਭਾਜੀ, ਕੋਸ਼ਿਸ਼।